ਹੈਲੋ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਜ਼ਰ ਹਾਂ ਜੀ ਇੱਕ ਜਨਮ ਸਾਖੀ ਲੈ ਕੇ ਹੋਰ ਜੀ, ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਨਾਲ ਸੰਬੰਧਿਤ ਜੀ। ਜਦੋਂ ਆਪ ਜੀ ਆਪਣੇ ਯਾਤਰਾਵਾਂ ਦੇ ਸਮੇਂ ਦੌਰਾਨ ਗੁਰੂ ਨਾਨਕ ਸਾਹਿਬ ਜੀ ਬਟਾਲੇ ਤੇ ਅਚਲ ਮੇਲੇ ਤੋਂ ਵਾਪਸ ਕਰਤਾਰਪੁਰ ਆ ਗਏ, ਤਾਂ ਉਹਨਾਂ ਨੂੰ ਉੱਥੇ ਰਸਤੇ ਵਿੱਚ ਹੀ ਇੱਕ ਖਬਰ ਮਿਲੀ ਕਿ ਮੁਲਤਾਨ ਦਾ ਪਾਕਿਸਤਾਨ ਵਿੱਚ ਹੈ, ਕੁਝ ਸੂਫੀ ਫਕੀਰ ਤੇ ਪੀਰ ਇਕੱਠੇ ਹੋ ਰਹੇ ਹਨ। ਗੁਰੂ ਨਾਨਕ ਸਾਹਿਬ ਨੇ ਉਹਨਾਂ ਪੀਰਾਂ ਫਕੀਰਾਂ ਨਾਲ ਵਿਚਾਰ ਚਰਚਾ ਕਰਨ ਦੀ ਇੱਛਾ ਪ੍ਰਗਟ ਕੀਤੀ ਕਿ ਕੁਝ ਸਿੱਧ ਜੋਗੀ ਆਪਣੇ ਚਮਤਕਾਰ ਦਿਖਾ ਕੇ ਲੋਕਾਂ ਨੂੰ ਮੂਰਖ ਬਣਾ ਰਹੇ ਸਨ, ਤਿਵੇਂ ਹੀ ਪੀਰ ਫਕੀਰ ਵੀ ਆਪਣੇ ਚਮਤਕਾਰ ਭਰੇ ਕਾਰਨਾਮੇ ਦਿਖਾ ਕੇ ਲੋਕਾਂ ਨੂੰ ਉਸ ਸਮੇਂ ਮੂਰਖ ਬਣਾ ਰਹੇ ਸਨ। ਗੁਰੂ ਨਾਨਕ ਸਾਹਿਬ ਜੀ ਨੂੰ ਇਸ ਪਖੰਡ ਭਰੇ ਤਮਾਸ਼ੇ ਕਰਨ ਵਾਲਿਆਂ ਬਾਰੇ ਜਦੋਂ ਪਤਾ ਚੱਲਿਆ ਤਾਂ ਆਪ ਜੀ ਤਮਾਸ਼ੇ ਕਰਨ ਵਾਲਿਆਂ ਨੂੰ ਸਬਕ ਸਿਖਾਉਣ ਦਾ ਫੈਸਲਾ ਕੀਤਾ, ਤਾਂ ਜੋ ਉਹ ਸਿੱਧੇ ਰਸਤੇ ਤੇ ਆ ਜਾਣ, ਭੋਲੇ ਭਾਲੇ ਲੋਕਾਂ ਨੂੰ ਧੋਖਾ ਨਾ ਦੇਣ। ਇਸ ਲਈ ਗੁਰੂ ਨਾਨਕ ਸਾਹਿਬ ਜੀ ਕਰਤਾਰਪੁਰ ਤੋਂ ਜਦੋਂ ਮੁਲਤਾਨ ਵੱਲ ਤੁਰੇ, ਮੁਲਤਾਨ ਪਹੁੰਚ ਕੇ ਸ਼ਹਿਰ ਦੀ ਬਾਹਰਲੀ ਹੱਦ ਤੇ ਉਹਨਾਂ ਨੇ ਆਪਣਾ ਡੇਰਾ ਲਾ ਲਿਆ। ਜਦ ਪੀਰਾਂ ਤੇ ਫਕੀਰਾਂ ਨੇ ਗੁਰੂ ਨਾਨਕ ਸਾਹਿਬ ਬਾਰੇ ਸੁਣਿਆ ਤਾਂ ਉਹ ਬੜੇ ਬੇਚੈਨ ਹੋ ਗਏ ਤੇ ਅੰਦਰੋਂ ਅੰਦਰੀ ਦੁਖੀ ਸਨ। ਪਰ ਜਦ ਮੁਲਤਾਨ ਦੇ ਲੋਕਾਂ ਨੇ ਗੁਰੂ ਜੀ ਦੇ ਆਗਮਨ ਬਾਰੇ ਸੁਣਿਆ ਤਾਂ ਗੁਰੂ ਜੀ ਦਾ ਸਤਿਕਾਰ ਦੇਣ ਵਾਸਤੇ ਉਹ ਸਭ ਭੀੜ ਵਿੱਚ ਇਕੱਠੇ ਹੋ ਗਏ। ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਸਾਰੇ ਜਾ ਰਹੇ ਸਨ। ਉਹਨਾਂ ਪੀਰਾਂ ਫਕੀਰਾਂ ਨੇ ਆਪਸੀ ਸਲਾਹ ਦੇ ਨਾਲ ਗੁਰੂ ਨਾਨਕ ਸਾਹਿਬ ਨੂੰ ਮੁਲਤਾਨ ਤੋਂ ਦੂਰ ਰੱਖਣ ਦੀ ਇੱਕ ਗਹਿਰੀ ਸੋਚ ਸਾਜ਼ਿਸ਼ ਰਚੀ। ਉਹਨਾਂ ਨੇ ਸੋਚਿਆ ਕਿ ਇੱਕ ਦੂਤ ਨੂੰ ਭੇਜ ਕੇ ਮੂੰਹ ਤੱਕ ਭਰਿਆ ਹੋਇਆ ਦੁੱਧ ਦਾ ਕਟੋਰਾ ਗੁਰੂ ਨਾਨਕ ਸਾਹਿਬ ਜੀ ਨੂੰ ਭੇਟਾ ਕਰਦੇ ਹਾਂ। ਜਦੋਂ ਇਹ ਦੁੱਧ ਦਾ ਕਟੋਰਾ ਲੈ ਕੇ ਦੂਤ ਉਹਨਾਂ ਕੋਲ ਗਿਆ ਤਾਂ ਮੁਲਤਾਨ ਦਾ ਧਾਰਮਿਕ ਪੁਰਖਾਂ ਨਾਲ ਭਰਿਆ ਪਿਆ ਸੀ। ਉਹ ਜਿਹੜੇ ਪੀਰ ਫਕੀਰ ਸਨ, ਉਹ ਗੁਰੂ ਜੀ ਨੂੰ ਸਮਝਾਉਣਾ ਚਾਹੁੰਦੇ ਸਨ ਸੀ ਕਿ ਮੁਲਤਾਨ ਦੇ ਵਿੱਚ ਉਹਨਾਂ ਲਈ ਕੋਈ ਜਗ੍ਹਾ ਨਹੀਂ, ਜਿਵੇਂ ਕਿ ਕਟੋਰੇ ਦੇ ਵਿੱਚ ਦੁੱਧ ਲਈ ਹੋਰ ਜਗ੍ਹਾ ਨਹੀਂ, ਦੁੱਧ ਨਾਲ ਕਟੋਰਾ ਨੱਕੋ ਨੱਕ ਭਰਿਆ ਹੋ ਰਿਹਾ ਹੈ। ਜਦੋਂ ਦੁੱਧ ਦਾ ਭਰਿਆ ਹੋਇਆ ਕਟੋਰਾ ਭਾਈ ਮਰਦਾਨਾ ਜੀ ਨੇ ਦੇਖਿਆ ਤਾਂ ਮਰਦਾਨਾ ਜੀ ਬੜੇ ਹੀ ਖੁਸ਼ ਹੋਏ। ਉਹਨਾਂ ਨੇ ਗੁਰੂ ਜੀ ਨੂੰ ਸਲਾਹ ਦਿੱਤੀ ਕਿ ਸਾਨੂੰ ਇਹ ਦੁੱਧ ਦਾ ਆਗਮਨ ਕਰ ਲੈਣਾ ਚਾਹੀਦਾ ਹੈ, ਸਾਨੂੰ ਪੀ ਲੈਣਾ ਚਾਹੀਦਾ ਹੈ। ਗੁਰੂ ਸਾਹਿਬ ਜੀ ਮੁਸਕਰਾ ਕੇ ਕਿਹਾ ਕਿ ਅਸੀਂ ਕਿਸੇ ਤੇ ਕੋਈ ਭਾਰ ਨਹੀਂ ਹੋਵਾਂਗੇ। ਉਹਨਾਂ ਪੀਰਾਂ ਤੇ ਫਕੀਰਾਂ ਨੂੰ ਕਿਹਾ। ਕੋਲ ਹੀ ਇੱਕ ਚਮੇਲੀ ਦਾ ਫੁੱਲ ਖਿੜ ਰਿਹਾ ਸੀ। ਗੁਰੂ ਨਾਨਕ ਸਾਹਿਬ ਜੀ ਨੇ ਉਹ ਫੁੱਲ ਤੋੜ ਕੇ ਜਦੋਂ ਦੁੱਧ ਵਿੱਚ ਪਾ ਦਿੱਤਾ ਤਾਂ ਉਹ ਮੂੰਹ ਤੱਕ ਭਰਿਆ ਹੋਇਆ ਦੁੱਧ ਦਾ ਕਟੋਰਾ ਤੇ ਉਹ ਫੁੱਲ ਪਾ ਦੇਣ ਤੇ ਵੀ ਨਾ ਡੁੱਲਿਆ ਤੇ ਨਾ ਹੀ ਉਹ ਫੁੱਲ ਕਟੋਰੇ ਤੋਂ ਉੱਤੇ ਤੈਰਨ ਲੱਗ ਪਿਆ।
ਤਾਂ ਮੁਲਤਾਨ ਦੇ ਪੀਰਾਂ ਵਾਸਤੇ ਇਹ ਸੁਨੇਹਾ ਸੀ ਕਿ ਕਿ ਜਿਸ ਤਰ੍ਹਾਂ ਚਮੇਲੀ ਦੇ ਫੁੱਲ ਨੂੰ ਟਿਕਣ ਵਾਸਤੇ ਕੋਈ ਹੋਰ ਵੱਖਰੀ ਥਾਂ ਦੀ ਲੋੜ ਨਹੀਂ ਪਈ, ਉਸੇ ਤਰ੍ਹਾਂ ਹੀ ਮੇਰਾ ਵੀ ਅਜਿਹੀ ਹੀ ਗੱਲ ਹੈ। ਮੇਰੇ ਵਰਗੇ ਮਨੁੱਖ ਲਈ ਸ਼ਹਿਰ ਵਿੱਚ ਬੜੀ ਹੀ ਜਗ੍ਹਾ ਹੈ। ਮੁਲਤਾਨ ਦੇ ਲੋਕਾਂ ਦੇ ਦਿਲਾਂ ਵਿੱਚ ਮੇਰੇ ਲਈ ਬੜੀ ਹੀ ਜਗ੍ਹਾ ਹੈ। ਸਾਨੂੰ ਆਪਣੀ ਸਥਾਨ ਚਮੇਲੀ ਦੇ ਫੁੱਲ ਵਾਂਗ ਵੱਖਰੀ ਥਾਂ ਦੀ ਲੋੜ ਨਹੀਂ ਪਵੇਗੀ। ਤਾਂ ਜਿਹੜੇ ਉੱਥੋਂ ਦੇ ਪੀਰ ਫਕੀਰ ਸਨ, ਤਾਂ ਉਹਨਾਂ ਨੂੰ ਇਹ ਉਹਨਾਂ ਦੀ ਕਹੀ ਹੋਈ ਗੱਲ ਸਮਝ ਆ ਗਈ। ਤਾਂ ਗੁਰੂ ਨਾਨਕ ਸਾਹਿਬ ਨੂੰ ਲੈਣ ਵਾਸਤੇ ਜਦੋਂ ਉਹ ਆਏ, ਤਾਂ ਗੁਰੂ ਜੀ ਨੇ ਉਹਨਾਂ ਨੂੰ ਗ੍ਰਹਿਸਥ ਜੀਵਨ ਵਾਸਤੇ ਪ੍ਰੇਰਿਆ ਅਤੇ ਸਮਝਾਇਆ ਕਿ ਤੁਸੀਂ ਭੋਲੇ ਭਾਲੇ ਲੋਕਾਂ ਨੂੰ ਆਪਣੇ ਚਮਤਕਾਰ ਦਿਖਾ ਕੇ ਮੂਰਖ ਨਾ ਬਣਾਓ, ਬਲਕਿ ਆਪਣੀ ਮਿਹਨਤ ਕਰਕੇ ਰੋਜੀ ਰੋਟੀ ਕਮਾਓ, ਕਿਸੇ ਤੇ ਜ਼ੁਲਮ ਨਾ ਕਰੋ। ਗੁਰੂ ਨਾਨਕ ਸਾਹਿਬ ਜੀ ਨੇ ਉਹਨਾਂ ਨੂੰ ਸਲਾਹ ਦਿੱਤੀ ਕਿ ਆਪਣੀ ਕਮਾਈ ਨੂੰ ਗਰੀਬਾਂ ਅਤੇ ਜ਼ਰੂਰਤਮੰਦਾਂ ਨਾਲ ਰਲ ਕੇ ਰਲ ਮਿਲ ਕੇ ਵੰਡ ਕੇ ਖਾਓ। ਕਿਰਤੀਆਂ ਤੋਂ ਮੰਗ ਕੇ ਧਾਰਮਿਕ ਨਹੀਂ ਕਹਾ ਸਕਦੇ, ਸਗੋਂ ਇੱਕ ਪਖੰਡੀ ਕਹਾਓਗੇ। ਇੱਥੇ ਹੀ ਮੁਲਤਾਨ ਦੇ ਪੀਰਾਂ ਨੂੰ ਗੁਰੂ ਨਾਨਕ ਸਾਹਿਬ ਜੀ ਨੇ ਸੱਚੀ ਸੁੱਚੀ ਕਿਰਤ ਕਰਨ ਵਾਸਤੇ ਸਿੱਧੇ ਰਸਤੇ ਪਾਇਆ। ਲੋਕਾਂ ਨੂੰ ਸਮਝਾਇਆ ਕਿ ਗਰੀਬਾਂ ਦਾ ਹੱਕ ਮਾਰ ਕੇ, ਪਖੰਡ ਨਾ ਕਰਕੇ, ਕਿਸੇ ਨੂੰ ਦੁਰਾਹੇ ਨਹੀਂ ਪਾਉਣਾ, ਸਗੋਂ ਬਲਕਿ ਆਪਣੀ ਰੋਜੀ ਰੋਟੀ ਕਮਾਉਣਾ ਮਿਹਨਤ ਕਰਕੇ। ਇਹ ਸੀ ਜੀ ਸਾਡੀ ਅੱਜ ਦੀ ਸਾਖੀ, ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਮੁਲਤਾਨ ਦੇ ਪੀਰਾਂ ਦੇ ਨਾਲ ਆਹਮੇ ਸਾਹਮਣੇ ਹੋਏ ਸਨ ਜੀ। ਉਹਨਾਂ ਨੇ ਮੁਲਤਾਨ ਦੇ ਪੀਰਾਂ ਨੂੰ ਸਿੱਧੇ ਰਸਤੇ ਪਾਇਆ ਅਤੇ ਉਹਨਾਂ ਦੇ ਦਿਲਾਂ 'ਤੇ ਆਪਣੀ ਜਗ੍ਹਾ ਬਣਾਈ। ਅੱਜ ਦੀ ਇਹ ਸਾਖੀ ਤੁਹਾਨੂੰ ਕਿਵੇਂ ਲੱਗੀ ਜੀ? ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ ਜੀ।